ਜੈ ਸ੍ਰੀ ਧਨਵੰਤਰੀ ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਅੱਧੇ ਸਿਰ ਦਰਦ ਦਾ ਇਲਾਜ ਲੈ ਕੇ ਆਈ ਹਾਂ। ਜਿਨ੍ਹਾਂ ਭੈਣ ਭਰਾਵਾਂ ਦੇ ਸਿਰ 'ਚ ਹਮੇਸ਼ਾ ਅੱਧਾ ਦਰਦ ਹੁੰਦਾ ਰਹਿੰਦਾ, ਕਦੇ ਸੱਜੇ ਹੁੰਦਾ, ਕਦੇ ਖੱਬੇ ਹੁੰਦਾ, ਉਹਨਾਂ ਵਾਸਤੇ ਸਭ ਤੋਂ ਬੈਟਰ ਤੇ ਵਧੀਆ ਨੁਕਤਾ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇੱਕ ਤਾਂ ਬ੍ਰਹਮੀ ਲੈਣੀ ਆ। ਬ੍ਰਹਮੀ ਨੂੰ ਚਾਹੇ ਤਾਂ ਆਪਾਂ ਦੁੱਧ 'ਚ ਪਾ ਕੇ ਪੀਓ ਦੁੱਧ ਦੇ ਨਾਲ, ਚਾਹੇ ਕੋਸੇ ਪਾਣੀ ਦੇ ਨਾਲ ਲਵੋ। ਫਿਰ ਇੱਕ ਹੋਰ ਇਹਦਾ ਸਭ ਤੋਂ ਵਧੀਆ ਨੁਕਤਾ ਕੀ ਹੈ? ਬਰਫ਼। ਬਰਫ਼ ਨੂੰ ਆਪਾਂ ਨੇ ਉਸ ਜਗ੍ਹਾ ਤੇ ਸਾਈਡ ਤੇ ਮਲਣਾ ਜਿੱਥੇ ਦਰਦ ਹੁੰਦਾ। ਤੇ ਆਪਾਂ ਅਲਸੀ ਨੂੰ, ਅਲਸੀ ਵੀ ਲੈਣੀ ਹੈ। ਇਹ ਕਿਵੇਂ ਲੈਣੀ ਹੈ? ਇਹ ਆਪਾਂ ਨੇ ਅਲਸੀ ਨੂੰ ਚੰਗੀ ਤਰ੍ਹਾਂ ਘਿਓ 'ਚ ਭੁੰਨ ਲੈਣਾ ਤੇ ਫਿਰ ਇਹਨੂੰ ਇਸ ਤਰ੍ਹਾਂ ਲੈਣਾ, ਘਿਓ 'ਚ ਲੈ ਭੁੰਨਣੀ ਆ ਜਾਂ ਸੁੱਕੀ ਭੁੰਨ ਕੇ ਸ਼ਹਿਦ ਨਾਲ ਵੀ ਇਹਦੀ ਵਰਤੋਂ ਕਰ ਸਕਦੇ ਆ। ਇੱਕ ਤਾਂ ਇਹ ਸਭ ਤੋਂ ਬੈਟਰ ਤਰੀਕਾ ਅੱਧੇ ਸਿਰ ਦਰਦ ਦਾ। ਇੱਕ ਆਪਾਂ ਨੇ ਇੱਕ ਇਹਦਾ ਸਭ ਤੋਂ ਬੈਸਟ ਹੋਰ ਤਰੀਕਾ ਕੀ ਆ ਇਹਦਾ? ਆਪਾਂ ਨੇ ਆਪਣੇ ਹੱਥਾਂ ਨਾਲ ਇੱਕ ਤਾਂ ਮੋਢਿਆਂ ਦੀ ਮਾਲਿਸ਼ ਕਰਨੀ ਹੈ, ਕੰਧਿਆਂ ਦੀ ਤੇ ਇੱਕ ਗਰਦਨ ਦੀ। ਇਹਦੇ ਨਾਲ ਵੀ ਅੱਧੇ ਸਿਰ ਦਰਦ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੂਗਾ। ਜਿਹੜਾ ਤੁਹਾਡਾ ਦਰਦ ਹੈ, ਇਹ ਮਾਲਿਸ਼ ਦੇ ਨਾਲ ਜਲਦ ਤੋਂ ਜਲਦ ਦਿਨਾਂ ਵਿੱਚ ਹੀ ਗਾਇਬ ਹੋ ਜਾਊਗਾ। ਜੈ ਸ੍ਰੀ ਧਨਵੰਤਰੀ ਜੀ। ਮੇ ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਆ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।